ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਅੱਜ ਆਪਾਂ ਕੁਸ਼ਤੀ ਰਿਐਕਸ਼ਨ ਕਰਨਾ ਹੈ। ਕੱਲ ਪਿੰਡ kallowal ਨੀਅਰ ਦਸੂਹਾ ਕੁਸ਼ਤੀ ਹੋਈ, ਇੱਕ ਵਿਸ਼ਾਲ ਕੁਸ਼ਤੀ ਦੰਗਲ ਸੀ। ਇਸ ਮੇਲੇ ਦੇ ਵਿੱਚ ਬਹੁਤ ਹੀ ਕੁਸ਼ਤੀ ਪ੍ਰੇਮੀ ਆਏ ਔਰ ਵੱਡੇ ਵੱਡੇ ਮੱਲ ਆਏ, ਜਿਹਦੇ ਵਿੱਚੋਂ ਨੰਬਰ ਇੱਕ ਦੀ ਝੰਡੀ ਦੀ ਕੁਸ਼ਤੀ ਸੀ bhupinder ajnala ਔਰ lallu Jammu। Lallu ਪਹਿਲਵਾਨ ਬਹੁਤ ਵਧੀਆ ਮੱਲ ਹੈ, ਜੰਮੂ ਦਾ ਨੰਬਰ ਇੱਕ ਦਾ ਮੱਲ ਹੈ ਔਰ bhupinder ajnala ਵੀ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ, ਪੰਜਾਬ ਦਾ ਨੰਬਰ ਇੱਕ ਹੀ ਕਹਿ ਲਓ ਤਾਂ ਕੋਈ ਵੱਡੀ ਗੱਲ ਨਹੀਂ, ਕਿਉਂਕਿ ਵੀਹ ਸਾਲ ਤੋਂ ਜਿਹੜਾ ਬੰਦਾ ਕੁਸ਼ਤੀ ਲੜ ਰਿਹਾ ਹੋਵੇ ਔਰ ਉਹਨੇ ਝੰਡੀ ਦੀਆਂ ਕੁਸ਼ਤੀਆਂ ਲੜੀਆਂ ਹੋਣ ਤਾਂ ਉਹਨੂੰ ਨੰਬਰ ਇੱਕ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ, ਜਿਹਦੇ ਕੋਲ ਹਜ਼ਾਰਾਂ ਹੀ ਖਿਤਾਬ ਪਏ ਨੇ ਜਿੱਤਦੇ। ਸੋ ਇਹ ਕੁਸ਼ਤੀ ਹੋਈ, lallu Jammu ਵਾਲਾ ਵੀ ਬਹੁਤ ਵਧੀਆ ਮੱਲ ਹੈ, ਪੂਰਾ ਬਾਡੀ ਫਿੱਟ, ਚੌੜਾ ਸੀਨਾ, ਔਰ bhupinder ajnala, ਦੋਨਾਂ ਸ਼ੇਰਾਂ ਦੀ ਹੋ ਗਈ ਟੱਕਰ। ਇੱਧਰ ਪੰਜਾਬੀ ਸ਼ੇਰ, ਉਧਰ ਜੰਮੂ ਵਾਲਾ ਸ਼ੇਰ, ਔਰ ਬਈ ਬਹੁਤ ਮਸਤ ਕੁਸ਼ਤੀ ਹੋਈ, ਸਹੀ ਹੋਈ। ਲਗਭਗ ਸਤਾਰਾਂ ਮਿੰਟ ਇਹ ਕੁਸ਼ਤੀ ਚੱਲੀ ਔਰ ਬਹੁਤ ਵਧੀਆ ਹੋਈ, ਪਰ ਜੋੜ ਵਧੀਆ ਸੀ ਦੋਨਾਂ ਦਾ, bhupinder ajnala ਦਾ ਔਰ lallu Jammu ਦਾ। ਇਸ ਕੁਸ਼ਤੀ ਦੇ ਵਿੱਚ ਲੱਲੂ ਮੈਦਾਨ ਚੋਂ ਭੱਜਦਾ ਦਿਖਿਆ, ਬਚਦਾ ਦਿਖਿਆ, ਕਿਉਂਕਿ ਪਹਿਲਾਂ ਵੀ ਕਈ ਕੁਸ਼ਤੀਆਂ ਹੋਈਆਂ ਨੇ lallu Jammu ਨਾਲ bhupinder ajnala ਦੀਆਂ, ਜਿਨ੍ਹਾਂ ਦੇ ਵਿੱਚੋਂ ਕੁਸ਼ਤੀਆਂ ਜ਼ਿਆਦਾਤਰ ਲਗਭਗ ਸਾਰੀਆਂ ਹੀ bhupinder ajnala ਨੇ ਜਿੱਤੀਆਂ ਨੇ। ਕੁਝ ਕੁਸ਼ਤੀਆਂ ਨੇ ਜਿਹੜੀਆਂ ਬਰਾਬਰੀ ਤੇ ਵੀ ਛੁੱਟੀਆਂ ਨੇ, ਪਰ lallu Jammu ਵਧੀਆ ਮੱਲ ਹੈ, ਸਾਰਾ ਕੁਝ ਪਤਾ ਹੈ, ਥੋੜ੍ਹਾ ਡਿਫੈਂਸਿਵ ਹੋ ਕੇ ਲੜਦਾ ਰਿਹਾ ਉਹ ਔਰ ਕੋਸ਼ਿਸ਼ ਕਰਦਾ ਰਿਹਾ ਕਿ ਕੁਸ਼ਤੀ ਡਰਾ ਕਰਾ ਜਾਈਏ ਜਾਂ ਕੁਸ਼ਤੀ ਬਰਾਬਰ ਹੋ ਜਾਏ। ਕਦੀ ਮੈਦਾਨ ਦੇ ਕੰਢੇ ਕੰਢੇ ਘੁਲਣਾ, ਕਦੀ ਮੈਦਾਨ ਚੋਂ ਬਾਹਰ ਜਾਣਾ, ਬਾਰ-ਬਾਰ ਰੈਫਰੀ ਉਹਨੂੰ ਅੰਦਰ ਲੈ ਕੇ ਆਉਂਦੇ ਰਹੇ। ਸੋ ਕੁਸ਼ਤੀ ਦੰਗਲ ਵੀ ਵਧੀਆ ਸੀਗੇ, ਰੈਫਰੀ ਵੀ ਵਧੀਆ ਸੀਗੇ, ਵਿਵਸਥਾ ਵੀ ਵਧੀਆ ਸੀ, ਸਾਰਾ ਠੀਕ ਸੀ। ਉਹ ਕੁਸ਼ਤੀ ਝੰਡੀ ਦੀ ਵੀ ਠੀਕ ਸੀ। ਇਸ ਮੌਸਮ ਦੇ ਵਿੱਚ ਹੁਣ ਕੁਸ਼ਤੀਆਂ ਥੋੜ੍ਹੀਆਂ ਦੋਸਤੋ ਬ੍ਰੇਕ ਲੈ ਕੇ ਆ ਰਹੀਆਂ ਨੇ, ਘੱਟ ਹੋ ਰਹੀਆਂ ਨੇ ਔਰ ਠੰਡ ਦਾ ਬਹੁਤ ਜ਼ਿਆਦਾ ਪ੍ਰਕੋਪ ਹੈ, ਕਰਿਆ ਕੀ ਜਾਵੇ, ਕਿਉਂਕਿ ਜਦੋਂ ਐਡੇ ਐਡੇ ਵੱਡੇ ਦੰਗਲ ਹੁੰਦੇ ਨੇ ਤਾਂ ਵੱਡੇ ਮੱਲ ਵੀ ਠੰਡ ਦੀ ਵਜ੍ਹਾ ਨਾਲ ਵੀ ਨਹੀਂ ਪਹੁੰਚ ਪਾਉਂਦੇ, ਔਰ ਜੇ ਮੱਲ ਪਹੁੰਚ ਜਾਣ ਤਾਂ ਜਿਹੜੇ ਦਰਸ਼ਕ ਨੇ ਜਿਹੜੇ ਦੂਰ ਦੁਰਾਡੇ ਤੋਂ ਆਉਂਦੇ ਨੇ, ਜਿਹੜੇ ਹੋਰ ਮੱਲ ਨੇ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ, ਜੰਮੂ ਦੇ, ਉਹ ਆਉਂਦੇ ਨੇ ਤਾਂ ਦਿੱਕਤ ਹੁੰਦੀ ਹੈ ਉਹਨਾਂ ਨੂੰ ਦੋਸਤੋ। ਕੋਈ ਮੋਟਰਸਾਈਕਲ 'ਤੇ, ਕੋਈ ਬਾਈਕ 'ਤੇ, ਇੰਨੀ ਧੁੰਦ ਦੇ ਵਿੱਚ ਉਸ ਟਾਈਮ ਫਿਰ ਉਹਨੇ ਘਰ ਵੀ ਪਹੁੰਚਣਾ ਹੁੰਦਾ। ਸੋ ਬਹੁਤ ਦਿੱਕਤ ਹੈ, ਮੁਸ਼ਕਲ ਹੈ, ਖਾਸ ਕਰਕੇ ਧੁੰਦ ਦੀ, ਉਸ ਤੋਂ ਨਾਲ ਹੀ ਠੰਡ ਦੀ। ਸੋ ਦਰਸ਼ਕ ਵੀ ਘੱਟ ਨਿਕਲ ਰਹੇ ਨੇ। ਇੱਥੇ ਵੀ ਦੇਖ ਰਹੇ ਹੋ ਤੁਸੀਂ ਅਖਾੜੇ ਦੇ ਵਿੱਚ ਬਹੁਤ ਜ਼ਿਆਦਾ ਭੀੜ ਨਹੀਂ ਹੋਈ ਔਰ ਇਹ ਕੁਸ਼ਤੀ ਵਧੀਆ ਹੋਈ। ਕੁਸ਼ਤੀ ਦੇ ਵਿੱਚ bhupinder ajnala ਵਾਰ-ਵਾਰ ਕੋਸ਼ਿਸ਼ ਕਰਦੇ ਹੋਏ ਕਿ ਜਿਵੇਂ ਤਿਵੇਂ ਆਪਣਾ ਲੱਲੂ ਦੇ ਨਾਲ ਇੱਕ ਪਾਸਾ ਕਰ ਦਈਏ, ਪਰ ਲੱਲੂ ਡਿਫੈਂਸਿਵ ਜ਼ਿਆਦਾ ਹੋ ਗਿਆ। ਬਾਰ-ਬਾਰ ਮੈਦਾਨ 'ਚੋਂ ਬਾਹਰ ਜਾਣਾ ਜਾਂ ਟਾਈਮ ਪਾਸ ਕਰਨਾ। ਇੱਕ ਕੁਸ਼ਤੀ ਨੂੰ ਉਹਨਾਂ ਨੇ, ਵਧੀਆ ਕੁਸ਼ਤੀ ਹੋਣੀ ਸੀ, ਵਧੀਆ ਕੁਸ਼ਤੀ ਹੋ ਵੀ ਰਹੀ ਸੀ, ਇਹਨੂੰ ਨੂਰਾਂ ਕੁਸ਼ਤੀ ਵਰਗਾ ਬਣਾਤਾ। ਅਤੇ ਚਲੋ ਕੋਈ ਗੱਲ ਨਹੀਂ, ਪਹਿਲਵਾਨ ਆਪਣਾ ਬਚਾਅ ਵੀ ਕਰਦਾ ਹੈ। ਜਿਹੜੇ ਪਹਿਲਵਾਨ ਨਾਲ ਬਾਰ-ਬਾਰ ਉਹਦੀ ਟੱਕਰ ਪਈ ਹੋਵੇ, ਉਹਦੀਆਂ ਉਹਨੂੰ ਤਾਕਤਾਂ ਦਾ ਪਤਾ ਹੁੰਦਾ, ਉਹਦੀਆਂ ਕਮਜ਼ੋਰੀਆਂ ਦਾ ਵੀ ਪਤਾ ਹੁੰਦਾ। ਸੋ ਲੱਲੂ ਜੰਮੂ ਵਾਲਾ ਵਧੀਆ ਫਿੱਟ ਔਰ ਵਧੀਆ ਤੰਦਰੁਸਤ ਮੱਲ ਹੈ, ਵਧੀਆ ਕੁਸ਼ਤੀ ਲੜਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਹਾਰ ਜਿੱਤ ਆਪਣੀ ਜਗ੍ਹਾ। ਬੇਸ਼ੱਕ bhupinder ajnala and 'ਤੇ ਜਾ ਕੇ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਥੱਲੇ ਲੈ ਆਉਂਦੇ ਨੇ ਔਰ ਫਿਰ ਉਹਨਾਂ ਦੇ ਧੌਣ 'ਤੇ ਰੱਖਦੇ ਨੇ ਗੋਡਾ, ਔਰ ਜਦੋਂ ਧੌਣ 'ਤੇ ਗੋਡਾ ਜਾਂਦਾ ਕਿਸੇ ਵੀ ਮੱਲ ਦੇ, ਅਤੇ ਉਹ ਜਿਹੜੀ ਕੁਸ਼ਤੀ ਆ ਵੱਧ ਤੋਂ ਵੱਧ ਦੋ, ਚਾਰ ਜਾਂ ਪੰਜ ਮਿੰਟਾਂ ਦੀ ਰਹਿ ਜਾਂਦੀ ਆ। ਬਹੁਤ ਤਕੜਾ ਮੱਲ ਹੋਏ ਤਾਂ ਪੰਜ ਮਿੰਟ ਚੱਲਦਾ, ਜਾਂ ਤਾਂ ਉੱਥੇ ਜੇ ਜਾ ਕੇ ਫਿਰ ਜੇ ਬਹੁਤ ਹੀ ਤਕੜਾ ਹੋਵੇ ਮੱਲ, ਜੇ ਉੱਪਰ ਨਹੀਂ ਆ ਪਾਉਂਦਾ ਤਾਂ ਕੁਸ਼ਤੀ ਨੂੰ ਬਰਾਬਰ ਕਰਾਉਣ ਵਿੱਚ ਕਾਮਯਾਬ ਰਹਿ ਜਾਂਦਾ ਜੇ ਪੁਆਇੰਟ 'ਤੇ ਨਾ ਜਾਵੇ, ਅਤੇ ਜਾਂ ਫਿਰ ਜ਼ਿਆਦਾਤਰ ਨੱਬੇ ਪਰਸੈਂਟ ਪਹਿਲਵਾਨ ਕੁਸ਼ਤੀ ਹਾਰਦੇ ਹੀ ਨੇ। ਸੋ ਲੱਲੂ ਜੰਮੂ ਦੀ ਜਦੋਂ ਧੌਣ 'ਤੇ bhupinder ajnala ਨੇ ਗੋਡਾ ਰੱਖਿਆ ਅਤੇ ਉਸ ਤੋਂ ਬਾਅਦ ਜਾਂਘੀਏ ਤੋਂ ਪਕੜ ਕੇ, ਲੰਗੋੜ ਤੋਂ ਪਕੜ ਕੇ, ਪਿੱਛੋਂ ਚੁੱਕ ਕੇ ਪਲਟਾ ਮਾਰ ਦਿੰਦੇ ਨੇ। ਸੋ ਕਲੀਨ ਬੋਲਡ, ਕਲੀਨ ਚਿੱਤ ਹੋ ਜਾਂਦੇ ਨੇ ਲੱਲੂ ਜੰਮੂ। ਸੋ bhupinder ajnala ਪੰਜਾਬ ਦਾ ਪੰਜਾਬੀ ਸ਼ੇਰ ਇੱਕ ਕੁਸ਼ਤੀ ਹੋਰ ਮਾਰ ਗਿਆ, ਆਪਣੀਆਂ ਜਿੱਤਾਂ ਦੇ ਵਿੱਚ ਇੱਕ ਇਜ਼ਾਫਾ ਹੋਰ ਕਰ ਗਿਆ। ਵੈਸੇ ਵੀ ਉਹਦੀਆਂ ਅਗਰ ਕੁਸ਼ਤੀਆਂ ਗਿਣੀਆਂ ਜਾਣ, ਉਹਦੀਆਂ ਜਿੱਤਾਂ ਗਿਣੀਆਂ ਜਾਣ ਤਾਂ ਬਹੁਤ ਲੰਮੀ ਗਿਣਤੀ ਹੈ। ਅਗਰ ਉਹਦੀ ਬਰਾਬਰੀ ਦੇ ਡਰਾ ਗਿਣੇ ਜਾਣ ਤਾਂ ਉਹ ਵੀ ਬਹੁਤ ਹੈ, ਔਰ ਉਹਦੀਆਂ ਹਾਰਾਂ ਗਿਣੀਆਂ ਜਾਣ ਤਾਂ ਹਾਰਾਂ ਦੀ ਕੋਈ ਗਿਣਤੀ ਬਹੁਤ ਜ਼ਿਆਦਾ ਨਹੀਂ ਹੈਗੀ। ਸੋ ਦੋਸਤੋ, ਇਹ ਮੱਲ ਪੰਜਾਬ ਦੀ ਆਨ ਮਾਨ ਸ਼ਾਨ ਹੈ ਔਰ ਅਜੇ ਅਜੇ ਵੀ ਨੌਜਵਾਨਾਂ ਵਾਂਗੂ ਵਧੀਆ ਕੁਸ਼ਤੀ ਲੜਦੇ ਨੇ। ਸੋ ਵਾਹਿਗੁਰੂ, ਈਸ਼ਵਰ, ਅੱਲਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਸੇ ਤਰ੍ਹਾਂ ਦਰਸ਼ਕਾਂ ਦਾ ਮਨੋਰੰਜਨ ਕਰਦੇ ਰਹਿਣ, ਇਸੇ ਤਰ੍ਹਾਂ ਕੁਸ਼ਤੀਆਂ ਹੁੰਦੀਆਂ ਰਹਿਣ ਔਰ ਦਰਸ਼ਕ ਆਨੰਦ ਮਾਣਦੇ ਰਹਿਣ। ਸੋ ਦੋਸਤੋ, ਕੁਸ਼ਤੀ ਦਾ ਰਿਐਕਸ਼ਨ ਔਰ ਇਹ ਕੁਸ਼ਤੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਕਰਨ ਤੋਂ ਬਾਅਦ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਇੱਕ ਪਿਆਰਾ ਜਿਹਾ ਆਪਣਾ ਸੁਝਾਅ ਜ਼ਰੂਰ ਦੇ ਜਾਓ। ਔਰ ਦੋਸਤੋ, ਵੀਡੀਓ ਲੰਬੀ ਹੋ ਰਹੀ ਹੈ, ਇੱਥੇ ਹੀ ਬੰਦ ਕਰਦੇ ਹਾਂ। ਖੁਸ਼ ਰਹੋ, ਆਪਣੇ ਮਾਤਾ ਪਿਤਾ ਦਾ ਧਿਆਨ ਰੱਖੋ ਔਰ ਆਪਣੇ ਘਰ ਦੇ ਵਿੱਚ ਪਿਆਰ ਬਣਾਈ ਰੱਖੋ, ਆਪਣੇ ਬੱਚਿਆਂ ਦੇ ਵਿੱਚ, ਬਜ਼ੁਰਗਾਂ ਦੀ ਸੇਵਾ ਵੱਧ ਤੋਂ ਵੱਧ ਕਰੋ ਅਤੇ ਕਿਸੇ ਵੀ ਚੀਜ਼ ਤੋਂ ਨਿਰਾਸ਼ ਨਾ ਹੋਵੋ। ਮਾਲਿਕ ਬਹੁਤ ਵੱਡਾ ਹੈ, ਰੱਬ ਬਹੁਤ ਵੱਡਾ ਹੈ, ਇੱਕ ਨਾ ਇੱਕ ਦਿਨ ਤੁਹਾਡੀ ਹਰ ਮੰਗ ਪੂਰੀ ਕਰ ਦਿੰਦਾ ਹੈ। ਆਪਣੇ ਮਨ ਨੂੰ ਕਾਹਲਾ ਨਾ ਪਾਓ, ਹੌਲੀ ਹੌਲੀ ਸਬਰ ਰੱਖੋ, ਸਬਰ ਦਾ ਫਲ ਮਿੱਠਾ ਹੁੰਦਾ ਹੈ। ਆਪੋ ਆਪਣੇ ਖੇਤਰ ਦੇ ਵਿੱਚ ਮਿਹਨਤ ਕਰੀ ਜਾਓ, ਅੱਗੇ ਵਧੋ। ਇਹਦੇ ਨਾਲ ਹੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ।